ਜ਼ਿਆਦੇ ਪਈ ਗਈਆਂ ਜੀ।
ਹਾਂਜੀ ਹਾਂਜੀ।
ਤੇ ਪਰਾਲੀ ਤਕਰੀਬਨ ਸੁੱਕੀ ਪਈ ਸਾਰੀ, ਸੁੱਕੀ ਪਈ ਹੈ ਜੀ।
ਪਰਾਲੀ ਤਕਰੀਬਨ ਸੰਧੂ ਸਾਹਿਬ ਸੁੱਕੀ ਪਿਆ, ਸੁੱਕਾ ਹੀ ਪਿਆ ਮਾਲ ਤਕਰੀਬਨ।
ਆਪਾਂ 100% ਕੱਲ੍ਹ ਨੂੰ ਆਪਾਂ ਰੈਕ ਚਲਾ ਕੇ ਬੰਨ ਦਿਆਂਗੇ ਜੀ।
ਹਾਂ, ਅੱਛਾ ਜੀ, ਠੀਕ ਆ, ਠੀਕ ਆ। ਗੱਠਾਂ ਉਹ ਕਿੰਨੇ ਦਿਨਾਂ ਚ ਚੁਕਾਓਗੇ ਜੀ?
ਨਾਲ ਦੀ ਨਾਲ ਜੀ, 1 ਘੰਟੇ 'ਚ ਵਾਹਣ ਵਿਹਲਾ ਜਦੋਂ ਗੱਠ ਵੱਜ ਗਈ।
ਲਓ ਜੀ, ਸਰਪੰਚ ਸਾਹਿਬ ਨਾਲ ਵਾਅਦਾ, ਪਰ ਹਰ ਸਾਲ ਸਾਡੇ ਨਾਲ ਤਕਰੀਬਨ 2016 ਤੋਂ ਬਾਈ ਜੀ ਹੁਣੀ ਜੁੜੇ ਵੇ ਆ ਮਲਚਿੰਗ ਕਰਦੇ। ਬਾਈ ਜੀ, ਜਿੱਥੇ ਅਸੀਂ ਗੋਭੀ ਲਾਉਣੀ ਆ, ਇਸ ਵਾਹਣ ਦੇ ਵਿੱਚ ਆਪਾਂ ਗੋਭੀ ਲਾਉਣੀ ਆ, ਜਿੱਥੇ ਪਰਾਲੀ ਵਾਹਤੀ ਵਿੱਚ ਮਲਚਿੰਗ ਕਰਤੀ, ਉੱਥੇ ਬਾਈ ਜੀ ਗੋਭੀ ਨਹੀਂ ਹੁੰਦੀ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਤਾਂ ਅੱਜ ਵੀਰੋ ਆਪਣੀ ਜਿਹੜੀ 1509 ਬਾਸਮਤੀ ਆਪਾਂ ਵੱਢੀ ਸੀ, ਤਾਂ ਉਹਦੇ ਤੇ ਬਾਈ ਜੀ ਅੱਜ ਬਾਈ ਸਾਡੇ ਸੰਧੂ ਸਰਪੰਚ ਪ੍ਰਧਾਨ ਪਿੰਡ ਜੰਮੂ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਬਾਈ ਜੀ ਨੂੰ ਮੈਂ ਇੱਕੋ ਹੀ ਕਾਲ ਲਾਈ ਸੀ ਸੁਬਾਹ, ਬਈ ਆਪਣਾ ਜਿਹੜਾ ਵਾਹਣ ਆ ਬਾਈ ਵੱਤਰ ਹੋ ਗਿਆ ਤੇ ਤੁਸੀਂ ਆਪਦੇ ਰੀਪਰ ਭੇਜੋ। ਤੇ ਬਾਈ ਨੇ ਦੋ ਟਰੈਕਟਰ ਜਿਹੜੇ ਨਾਲ ਦੀ ਨਾਲ ਬਾਈ ਜੀ ਰੀਪਰ ਆਪਣੇ ਚੱਲੀ ਜਾਂਦੇ ਆ। ਤੇ ਸੰਧੂ ਸਾਹਿਬ, ਕੱਲ ਦੀ ਧੁੱਪ ਲਵਾਵਾਂਗੇ ਕਿ ਹਜੇ ਦੋ ਧੁੱਪਾਂ ਆਪਾਂ ਲਵਾਵਾਂਗੇ ਜੀ?
ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਜੀ। ਹਾਂਜੀ, ਆਪਣੇ ਜਿਵੇਂ ਆਹ ਤਾਂ ਹੈਗੀ ਆਪਣੇ ਵੱਢਿਆ ਤਾਂ ਤੁਹਾਨੂੰ ਪਤਾ ਹੀ ਆਪਣੇ ਹਫਤਾ ਹੋ ਗਿਆ ਵੱਢੇ ਪਏ ਨੂੰ, ਉਦੋਂ ਬਾਰਿਸ਼ਾਂ ਥੋੜ੍ਹੀਆਂ ਜ਼ਿਆਦੇ ਪਈ ਗਈਆਂ ਜੀ।
ਹਾਂ, ਹਾਂਜੀ ਹਾਂਜੀ।
ਤੇ ਪਰਾਲੀ ਤਕਰੀਬਨ ਸੁੱਕੀ ਪਈ ਸਾਰੀ, ਸੁੱਕੀ ਪਈ ਹੈ ਜੀ।
ਪਰਾਲੀ ਤਕਰੀਬਨ ਸੰਧੂ ਸਾਹਿਬ ਸੁੱਕੀ ਪਿਆ, ਸੁੱਕਾ ਹੀ ਪਿਆ ਮਾਲ ਤਕਰੀਬਨ।
ਆਪਾਂ 100% ਕੱਲ੍ਹ ਨੂੰ ਆਪਾਂ ਰੈਕ ਚਲਾ ਕੇ ਬੰਨ ਦਿਆਂਗੇ ਜੀ।
ਹਾਂ, ਅੱਛਾ ਜੀ, ਠੀਕ ਆ, ਠੀਕ ਆ,
ਤੁਹਾਨੂੰ ਵਾਹਣ ਵਿਹਲਾ ਆਪਾਂ ਗੋਭੀ ਵਾਸਤੇ ਕਰ ਦਿਆਂਗੇ ਬੀਜੀ, ਕੱਲ ਤੋਂ ਤੁਹਾਨੂੰ ਬੀਜੀ ਕਰ ਦਿਆਂਗੇ।
ਠੀਕ। ਬਹੁਤ ਧੰਨਵਾਦ ਹੋਊਗਾ ਸਰਪੰਚ ਸਾਹਿਬ ਤੁਹਾਡਾ, ਕਿਉਂਕਿ ਬਾਰਿਸ਼ਾਂ ਦੇ ਨਾਲ ਬਾਈ ਜੀ ਸਾਡਾ ਜਿਹੜਾ ਗੋਭੀ ਵਾਲਾ ਪ੍ਰੋਸੈਸ ਸੀ ਥੋੜਾ ਜਿਹਾ ਲੇਟ ਹੋ ਰਿਹਾ ਸੀਗਾ, ਪਰ ਮੈਨੂੰ ਲੱਗਦਾ ਲੇਟ ਤੁਸੀਂ ਕੱਢ ਦਿਓਗੇ ਸਰਪੰਚ ਸਾਹਿਬ ਸਾਡੀ।
ਕੱਲ੍ਹ ਜ਼ਰੂਰ ਕੱਢਾਂਗੇ ਜੀ।
ਤੇ ਜਿੰਨੀ ਛੇਤੀ ਰੈਕ ਵੱਜੂਗਾ ਬਾਈ, ਓਨੀ ਛੇਤੀ ਜਿਹੜੀਆਂ ਗੱਠਾਂ ਆਪਾਂ ਚੁਕਾਵਾਂਗੇ। ਤਾਂ ਆਪਣਾ ਜਿਹੜਾ ਹੈਗਾ ਅਗਲਾ ਕੰਮ ਆ ਜਿਹੜਾ ਆਪਾਂ ਗੋਭੀ ਦਾ ਕਰਨਾ, ਵਾਹਣ ਨੂੰ ਮਾੜਾ ਮੋਟਾ ਉੱਤੋਂ ਝਰੀਟਾਂਗੇ ਤਾਂ ਛੇਤੀ ਸੁੱਕੂਗਾ, ਕਿਉਂਕਿ ਜਿਹੜਾ ਪਰਾਲੀ ਆ ਬਾਈ ਜੀ ਤਕਰੀਬਨ ਸੁੱਕ ਚੁੱਕੀ ਆ। ਤੇ ਸਰਪੰਚ ਸਾਹਿਬ, ਕੱਲ ਨੂੰ ਤੁਸੀਂ ਇਹਨੂੰ ਰੈਕ ਮਾਰ ਕੇ ਤੇ ਜਿਹੜੀਆਂ ਗੱਠਾਂ ਉਹ ਕਿੰਨੇ ਦਿਨਾਂ ਚ ਚੁਕਾਓਗੇ ਜੀ?
ਨਾਲ ਦੀ ਨਾਲ ਜੀ, 1 ਘੰਟੇ 'ਚ ਵਾਹਣ ਵਿਹਲਾ ਜਦੋਂ ਗੱਠ ਵੱਜ ਗਈ।
ਲਓ ਜੀ, ਸਰਪੰਚ ਸਾਹਿਬ ਨਾਲ ਵਾਅਦਾ, ਪਰ ਹਰ ਸਾਲ ਸਾਡੇ ਨਾਲ ਤਕਰੀਬਨ 2016 ਤੋਂ ਬਾਈ ਜੀ ਹੁਣੀ ਜੁੜੇ ਵੇ ਆ, ਤਾਂ ਕਿਤੇ ਇਹਨਾਂ ਨੇ ਸਾਨੂੰ ਲੇਟ ਨਹੀਂ ਹੋਣ ਦਿੱਤਾ। ਵਾਹਣ ਦੇ ਵਿੱਚ ਜਿਹੜੀਆਂ ਆਪਾਂ ਗੱਠਾਂ ਬਣਾਉਣੀਆਂ, ਕਹਿੰਦੇ ਮਸ਼ੀਨ ਗੱਠ ਬੰਨ੍ਹਦਿਆਂ ਸਾਰ ਟਰਾਲੇ ਤੇ ਹੋਊਗੀ ਤੇ ਵਾਹਣ ਦੇ ਵਿੱਚ ਵੀ ਨਹੀਂ ਆਂਦੇ ਡਿੱਗਣ ਦੇਣੀ, ਨਾਲ ਦੀ ਨਾਲ ਬਾਹਰ ਕੱਢਾਂਗੇ, ਕਿਉਂਕਿ ਥੱਲੋਂ ਹਜੇ ਵਾਹਣ ਬਾਈ ਜੀ ਗਿੱਲਾ, ਤੇ ਇਹਨੂੰ ਜਿੰਨਾ ਚਿਰ ਆਪਾਂ ਮਾੜਾ ਮੋਟਾ ਹਿਲਾਵਾਂਗੇ ਨਹੀਂ ਤਾਂ ਵਾਹਣ ਓਨਾ ਚਿਰ ਬਾਈ ਜੀ ਵੱਤਰ ਨਹੀਂ ਆਉਣਾ। ਅਗਲਾ ਪ੍ਰੋਸੈਸ ਬਾਈ ਜੀ ਤੁਹਾਨੂੰ ਸਾਰੀਆਂ ਵੀਡੀਓ ਦੇ ਵਿੱਚ ਦਿਖਾਉਂਦੇ ਰਵਾਂਗੇ ਆਪਾਂ ਜਿਹੜੀ ਗੋਭੀ ਹਰ ਸਾਲ ਲਾਉਨੇ ਆ। ਤੇ ਬਾਈ ਜੀ ਹੁਣਾਂ ਨਾਲ ਤੁਸੀਂ ਤਾਲਮੇਲ ਕਰੋ, ਆਪਣੇ ਏਰੀਏ ਦੇ ਵਿੱਚ ਜਿਹੜੀ ਬਾਸਪਤੀ ਵੱਢ ਚੁੱਕੇ ਆ ਕਿਸਾਨ ਭਰਾ, ਜਿਨ੍ਹਾਂ ਨੇ ਭਰਾਵਾਂ ਨੇ ਗੱਠਾਂ ਬਣਾਉਣੀਆਂ, ਉਹ ਬਾਈ ਜੀ ਬਾਈ ਨਾਲ ਤਾਲਮੇਲ ਕਰ ਲਓ। ਬਾਈ ਆਪਦਾ ਨੰਬਰ ਬੋਲ ਦਿਓ ਜੀ ਵਿੱਚ।
9916 ਜੀ 14937 ਮੇਰਾ ਨੰਬਰ ਆ ਜੀ। ਬਾਕੀ ਗਿੱਲੇ ਦਾ ਕੋਈ ਡਿੱਕਾ ਨਹੀਂ, 4x tractor ਆਪਣੇ ਕੋਲ ਸਾਰੇ ਰੀਪਰ ਮਾਰਨ ਵਾਲੇ ਜੀ। ਗਿੱਲੇ ਗੁੱਲੇ ਦੇ ਕੋਈ ਚੱਕਰ
ਮਾੜਾ ਮੋਟਾ ਬਾਈ ਜੀ ਜੇ ਗਿੱਲਾ ਵੀ ਆ ਤਾਂ ਕਹਿੰਦੇ ਸਾਡਾ 4x4 ਬਾਈ ਜੀ ਦੋਵੇਂ ਟਰੈਕਟਰ 4x4 ਚੱਲ ਰਹੇ ਆ, ਵੀ ਗਿੱਲੇ ਗੁੱਲੇ ਵਿੱਚ ਦੀ ਮਾੜਾ ਮੋਟਾ ਲੰਘ ਜਾਂਦੇ ਆ, ਕੇਰਾਂ ਰੀਪਰ ਵੱਜ ਗਿਆ, ਪਰਾਲੀ ਸੁੱਕਣ ਵਾਲੀ ਬਣੇ, ਤਾਂ ਫੇਰ ਹੀ ਆਪਣਾ ਜਿਹੜਾ ਰੈਕ ਵਗੈਰਾ ਵੱਜਣਾ ਤੇ ਗੱਠ ਵੱਜਣੀ ਆ।
ਹਾਂਜੀ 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 ਹਾਂਜੀ। ਬਾਕੀ ਕੋਈ ਨਹੀਂ, ਆਪਣੀ ਪਹਿਲਾਂ ਤੋਂ ਤੁਹਾਡੇ ਸਾਰੇ ਇੱਥੇ ਪਤਾ ਵੀ ਆਪਣੇ ਭਰਾਵਾਂ ਨੂੰ ਸਪੀਡ ਆਪਣੀ ਸਾਰਿਆਂ ਤੋਂ ਫਾਸਟ ਆ।
ਇਸ ਹਾਂ ਹਾਂ, ਫਾਸਟ ਸਪੀਡ ਆ ਬਾਈ। ਸੰਧੂ ਸਰਪੰਚ ਪ੍ਰਧਾਨ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦੇ ਆ ਇਹ। ਪਿੰਡ ਜੰਮੂਆਣਾ ਇਹਨਾਂ ਦਾ, ਤੇ ਬਾਈ ਜੀ ਕੋਲੇ ਦੋ ਰੀਪਰ ਇੱਥੇ ਚੱਲ ਰਹੇ ਆ, ਦੋ ਆਪਣੇ ਦੂਜੇ ਪਾਸੇ ਚੱਲੀ ਜਾਂਦੇ ਆ, ਚਾਰ ਰੀਪਰ ਚੱਲ ਰਹੇ ਆ ਬਾਈ।
ਹਾਂਜੀ, ਦੋ ਉਧਰ ਚੱਲੀ ਜਾਂਦੇ ਆ, ਇੱਕ ਬਾਹਮਣ ਨਾਲ ਚੱਲੀ ਜਾਂਦਾ ਜੀ, ਪੰਜ ਰੀਪਰ।
ਤੇ ਚਾਰ ਰੀਪਰਾਂ ਨੂੰ ਮੇਰੇ ਤਾਂ ਹਿਸਾਬ ਨਾਲ 2-3 ਦਿਨਾਂ 'ਚ ਤੁਸੀਂ ਸਫਾਇਆ ਕਰ ਦਿਓਗੇ।
ਹਾਂਜੀ, ਜਿਵੇਂ ਮੰਨ ਕੇ ਚਲੋ ਆਪਣੇ ਬਾਰਿਸ਼ ਦੱਸੀ ਜਾਂਦੇ ਆ 16 ਤਰੀਕ ਦੀ ਜੀ, ਆਪਾਂ 13 14 ਤਰੀਕ ਨੂੰ ਕੰਮ ਸਾਰਾ ਨਿਪਟਾ ਦੇਣਾ ਜੀ।
ਅੱਛਾ ਜੀ, ਕੇਰਾਂ ਵਾਹਣ ਵਿਹਲਾ ਕਰ ਦੇਣਾ।
ਜਿਹੜੇ ਵਾਹਨ ਚ ਰੀਪਰ ਵੱਜੂ ਵਿਹਲਾ ਕਰ ਦੇਣਾ ਜੀ।
ਠੀਕ ਆ, ਠੀਕ ਆ।
ਹਾਂਜੀ।
ਬਹੁਤ ਧੰਨਵਾਦ ਆ ਪ੍ਰਧਾਨ ਸਾਹਿਬ ਤੁਹਾਡਾ, ਜਿਹੜਾ ਸਾਡਾ ਤੁਸੀਂ ਇੱਕੋ ਫੋਨ ਕਾਲਸ ਤੇ ਸਾਡਾ ਸੁਨੇਹਾ ਜਿਹੜਾ ਤੁਸੀਂ ਕਬੂਲਦੇ ਹੋ ਤੇ ਸਾਡਾ ਜਿਹੜਾ ਕੰਮ ਆ ਬੜੀ ਛੇਤੀ ਨਿਪਟਾ ਕੇ ਦਿੰਦੇ ਹੋ।
ਨਹੀਂ, ਹਾਂਜੀ ਹਾਂਜੀ ਹਾਂਜੀ।
ਬਹੁਤ ਤੁਹਾਡਾ ਧੰਨਵਾਦ ਆ। ਹਰ ਸਾਲ ਦੀ ਤਰ੍ਹਾਂ ਬਾਈ ਜੀ ਸਾਡੇ ਖੇਤ ਦੇ ਵਿੱਚ ਆਉਂਦੇ ਆ ਤੇ ਇੱਥੇ ਜਿਹੜਾ ਕੋਈ 10-15 ਦਿਨਾਂ ਦਾ ਸੀਜ਼ਨ ਆ, ਪੂਰਾ ਜ਼ੋਰ ਨਾਲ ਸਾਡਾ ਜਿਹੜਾ ਵਾਹਣ ਆ ਵਿਹਲਾ ਕਰਕੇ ਦਿੰਦੇ ਆ। ਹੁਣ ਕੁਛ ਕੁ ਭਰਾਵਾਂ ਦੇ ਇਹਦੇ ਵਿੱਚ ਮੈਨੂੰ ਸਵਾਲ ਆਉਣਗੇ, ਕਮੈਂਟ ਆਉਣਗੇ, ਬਾਈ ਤੂੰ ਪਰਾਲੀ ਨੂੰ ਵਿੱਚ ਮਲਚਿੰਗ ਕਿਉਂ ਨਹੀਂ ਕਰਾਉਂਦਾ, ਤੂੰ ਇਹਨੂੰ ਪਲੋ ਮਾਰ ਕੇ ਥੱਲੇ ਨੱਪਦੇ ਜਾਂ ਕਹਿਣਗੇ ਮਲਚਿੰਗ ਕਰਦੇ। ਬਾਈ ਜੀ ਜਿੱਥੇ ਅਸੀਂ ਗੋਭੀ ਲਾਉਣੀ ਆ, ਇਸ ਵਾਹਣ ਦੇ ਵਿੱਚ ਆਪਾਂ ਗੋਭੀ ਲਾਉਣੀ ਆ, ਜਿੱਥੇ ਪਰਾਲੀ ਵਾਹਤੀ ਵਿੱਚ ਮਲਚਿੰਗ ਕਰਤੀ, ਉੱਥੇ ਬਾਈ ਜੀ ਗੋਭੀ ਨਹੀਂ ਹੁੰਦੀ। ਕਿਉਂਕਿ ਪਰਾਲੀ ਜਿਹੜੀ ਹੈਗੀ ਆ, ਜਦੋਂ ਖੇਲਾਂ ਨੂੰ ਪਾਣੀ ਲੱਗ ਗਿਆ ਤਾਂ ਖੇਲਾਂ ਨੇ ਸੈੱਲ ਨਹੀਂ ਛੱਡਣੀ। ਜਦੋਂ ਸੈੱਲ ਨਾ ਛੱਡੀ ਤਾਂ ਗੋਭੀ ਬਾਈ ਜੀ ਸਿਰਫ 2 ਦਿਨ ਕਾਢ ਕੱਢਦੀ ਆ, ਤੀਜੇ ਦਿਨ ਖਤਮ ਹੋ ਜਾਂਦੀ ਆ। ਇਸ ਕਰਕੇ ਮੈਂ ਪਹਿਲਾਂ ਹੀ ਤੁਹਾਡੇ ਜਿਹੜੇ ਕਮੈਂਟਾਂ ਦਾ ਜਵਾਬ ਦੇ ਦਿਆਂ ਵੀ ਜਿਹੜੀ ਮਲਚਿੰਗ ਕਰਾਂਗੇ ਪਰਾਲੀ, ਉੱਥੇ ਬਾਈ ਜੀ ਗੋਭੀ ਨਹੀਂ ਹੁੰਦੀਗੀ। ਆਲੂ ਵਗੈਰਾ ਹੋਰ ਜਿਹੜਾ ਹੈਗੀਆਂ ਸੁੱਕੀਆਂ ਚੀਜ਼ਾਂ ਇੱਥੇ ਹੋ ਜਾਂਦੀਆਂ, ਜਿਵੇਂ ਆਲੂਆਂ ਵਾਲੇ ਭਰਾ ਸਾਡੇ ਮਲਚਿੰਗ ਕਰਦੇ ਆ, ਉਹ ਉੱਥੇ ਕੰਮ ਚੱਲਦਾ, ਪਰ ਗੋਭੀ ਵਾਲੇ ਵਾਹਣ 'ਚ ਮਲਚਿੰਗ ਨਹੀਂ ਹੋ ਕੇ ਗੋਭੀ ਹੁੰਦੀ। ਤੇ ਇਹ ਮੈਂ ਪਹਿਲਾਂ ਹੀ ਤੁਹਾਨੂੰ ਸਵਾਲ ਜਿਹੜੇ ਤੁਹਾਡੇ ਸੀਗੇ ਮੈਂ ਦੱਸਣਾ ਚਾਹੁੰਦਾ ਸੀ। ਫੇਰ ਵੀ ਕੋਈ ਸਵਾਲ ਹੋਇਆ ਤਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਬਾਈ ਜੀ ਸਾਰੇ ਭਰਾਵਾਂ ਨਾਲ ਗੱਲ ਸਾਂਝੀ ਕਰਾਂਗੇ। ਧੰਨਵਾਦ ਸਰਪੰਚ ਸਾਹਿਬ ਤੁਹਾਡਾ ਸਾਡੇ ਫਾਰਮ ਤੇ ਪਹੁੰਚਣ ਤੇ। ਤੇ ਰੀਪਰ ਜਿਹੜੇ ਬਾਈ ਦੇ ਚੱਲੀ ਜਾਂਦੇ ਆ, ਦੋ ਧੁੱਪਾਂ ਇੱਕ ਧੁੱਪ ਲਵਾਉਣੀ ਆ ਤੇ ਗੱਠਾਂ ਬੰਨ੍ਹਦੀਆਂ, ਉਹ ਆਪਾਂ ਸਾਰੀ ਵੀਡੀਓ ਸਾਰੇ ਭਰਾਵਾਂ ਨਾਲ ਸਾਂਝੀ ਗੱਲ ਕਰਾਂਗੇ। ਅੱਗੇ ਵੀ ਤੁਹਾਨੂੰ ਦਿਖਾਉਂਦੇ ਰਵਾਂਗੇ ਵੀ ਕਿਵੇਂ ਜਿਹੜੀ ਵਾਹਣ ਦੀ ਤਿਆਰੀ ਆ ਸਾਡੀ ਕਿਵੇਂ ਹੁੰਦੀ ਆ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।